ਉਸ ਤੋਂ ਬਾਅਦ ਫਿਰ ਉਹਨਾਂ ਅੱਖਾਂ ਦਾ ਮੁੱਲ ਪੈ ਜਾਂਦਾ। ਤੇ ਉਹ ਬਾਈ ਹਰਜੀਤ ਬਰਾੜ ਬੈਠੇ ਨੇ ਸਾਈਡ ਦੇ ਉੱਤੇ, ਵੀਲ ਚੇਅਰ ਦੇ ਉੱਤੇ। ਕੰਵਰ ਗਰੇਵਾਲ ਨੂੰ ਪਹਿਲਾ ਮੌਕਾ ਇਹਨਾਂ ਨੇ ਦਿੱਤਾ, ਪਹਿਲਾ ਸ਼ੋਅ ਇਹਨਾਂ ਨੇ ਕਰਾਇਆ। ਉਸ ਤੋਂ ਬਾਅਦ ਦੇ ਵਿੱਚ ਫੇਰ ਬਾਬਾ ਬੇਲੀ ਹੋਰਾਂ ਦੇ ਨਾਲ ਤਾਲਮੇਲ ਹੋਇਆ, ਤਾਂ ਪਹਿਲਾ ਮੌਕਾ ਇਹਨਾਂ ਨੂੰ ਉਹਨਾਂ ਨੇ ਦਿੱਤਾ। ਇਸ ਕਰਕੇ ਉਹਨਾਂ ਨੂੰ ਵੀ ਇੱਥੇ ਆਇਆਂ ਤੇ ਆਉਣ ਤੇ ਜੀ ਆਇਆਂ। ਤੇ ਨਾਲ ਸਾਡੇ ਮਿੱਤਰ ਰਾਹੁਲ ਭਾਰਦਵਾਜ, ਜਿਹੜੇ DSP H ਨੇ, ਇੱਥੇ ਹੀ ਨੇ, ਉਹਨਾਂ ਦਾ ਵੀ ਸਵਾਗਤ। ਤੇ ਹੁਣੇ ਬਰਾੜ ਸਾਹਿਬ ਕਹਿੰਦੇ ਕਿ ਪੁਲਿਸ ਵਾਲਿਆਂ ਦੇ ਹੱਥ 'ਚ ਪਟੇ ਹੁੰਦੇ ਨੇ, ਇਹਨਾਂ ਦੇ ਹੱਥ 'ਚ ਮਾਈਕ ਵੀ ਹੁੰਦਾ। ਤੇ ਤੁਸੀਂ ਬਹੁਤ ਸਾਰੇ ਬੰਦਿਆਂ ਨੇ ਸੁਣਿਆ ਹੋਊ ਇਹਨਾਂ ਦਾ ਇੱਕ ਗੀਤ ਮਿੱਟੀ ਦਾ ਬਾਵਾ, ਪੁਲਿਸ ਦੀ ਵਰਦੀ ਦੇ ਵਿੱਚ, ਕਿਉਂਕਿ ਪੁਲਿਸ ਵਾਲਿਆਂ ਨੂੰ ਗਾਉਂਦੇ ਆਪਾਂ ਘੱਟ ਸੁਣਿਆ ਹੁੰਦਾ। ਸੋ ਉਹਨਾਂ ਦਾ ਵੀ ਇੱਥੇ ਆਉਣ ਤੇ ਸਵਾਗਤ, ਬਾਕੀ ਪ੍ਰਬੰਧਕਾਂ ਦਾ ਸਵਾਗਤ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਤੇ ਬਾਬਾ ਜੀ, ਹੁਣ ਤੁਹਾਡਾ ਸਵਾਗਤ।
ਬਹੁਤ ਮਿਹਰਬਾਨੀ ਸਿੱਧੂ ਸਾਹਿਬ, ਤੁਹਾਡੀ ਬਦੌਲਤ ਔਰ ਮੇਲਾ ਜਾਗਦੇ ਜੁਗਨੂੰਆਂ ਦਾ, ਇਹਨਾਂ ਦੇ ਪ੍ਰਬੰਧਕ ਸਾਥੀਆਂ ਦੀ ਬਦੌਲਤ ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਸਨਮੁਖ ਬੈਠਣ ਦਾ ਮੌਕਾ ਮਿਲ ਰਿਹਾ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਈ ਹਰਜੀਤ ਬਰਾੜ ਜੀ ਔਰ ਬਾਈ ਰਾਹੁਲ ਭਾਰਦਵਾਜ ਜੀ ਉਚੇਚੇ ਤੌਰ ਤੇ ਅੱਜ ਇਸ ਮੇਲੇ ਦੇ ਵਿੱਚ ਗੱਲਬਾਤ ਸੁਣਨ ਲਈ ਪਹੁੰਚੇ। ਤੇ ਜਿੰਨੇ ਵੀ ਆਏ ਹੋ, ਸਭ ਨੂੰ ਇੱਕ ਵਾਰ ਦੁਆ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ।
ਉਹ ਕਹਿੰਦੇ ਨੇ ਖਤਾਂ 'ਚ ਮੁਹੱਬਤਾਂ ਜਤਾਉਣ ਵਾਲੇ ਬਹੁਤ ਨੇ, ਸ਼ੁਭ ਕਾਮਨਾ ਦੇ ਕਾਰਡ ਪਾਉਣ ਵਾਲੇ ਬਹੁਤ ਨੇ।
ਹਾਂ,
ਸੋ ਸ਼ੁਭ ਕਾਮਨਾਵਾਂ ਤੁਹਾਡੇ ਵਾਸਤੇ ਕਰਦੇ ਹਾਂ। ਤੇ ਪਹਿਲੀ ਗੱਲ ਜਿੱਥੋਂ ਆਪਾਂ ਗੱਲ ਸ਼ੁਰੂ ਹੋਈ ਸੀ ਕਿ ਉਹ ਗੀਤ ਕਿਵੇਂ ਤੁਹਾਡੇ ਚੇਤੇ 'ਚ ਆਇਆ ਤੇ ਕੰਵਰ ਗਰੇਵਾਲ ਤੱਕ ਕਿਵੇਂ ਪਹੁੰਚਿਆ?
ਅਸਲ ਦੇ ਵਿੱਚ ਮੈਂ ਤੇ ਕੰਵਰ ਗਰੇਵਾਲ ਬਾਈ, ਅਸੀਂ ਦੋਨੋਂ ਹੀ ਯੂਨੀਵਰਸਿਟੀ 'ਚ ਇਕੱਠੇ ਸੀਗੇ। ਬਾਈ ਹੁਣੀ ਉੱਥੇ ਉਦੋਂ ਥੀਏਟਰ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਸੀਗੇ ਤੇ ਮੈਂ ਉਦੋਂ ਉੱਥੇ ਪਬਲਿਕ ਐਡਮਿਨਿਸਟ੍ਰੇਸ਼ਨ ਦੀ MA ਕਰ ਰਿਹਾ ਸੀਗਾ। ਤੇ ਉੱਥੇ ਫਿਰ ਸਾਡਾ ਸਾਥ ਬਣਿਆ, ਦੋਸਤੀ ਬਣੀ। ਦੋਸਤੀ ਬਣਦਿਆਂ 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 ਮਤਲਬ ਉਹ ਗੀਤ ਕੁਦਰਤ ਵੱਲੋਂ ਜਿਵੇਂ ਗੱਲ ਜੁੜ ਗਈ। ਮੈਨੂੰ ਨਹੀਂ ਸੀ ਪਤਾ ਕਿ ਉਹ ਗੀਤ ਅੱਗੇ ਜਾ ਕੇ ਇਸ ਤਰ੍ਹਾਂ ਦਾ ਉਹਦਾ ਬਣੂਗਾ ਔਰ ਨਾ ਹੀ ਉਦੋਂ ਮੇਰੀ ਕੋਈ ਇੱਦਾਂ ਦੀ ਇੱਛਾ ਸੀ ਕਿ ਮੈਂ ਇਸ ਫੀਲਡ ਨੂੰ ਪ੍ਰੋਫੈਸ਼ਨਲੀ ਅਡੋਪਟ ਕਰਨਾ। ਸਿਰਫ ਲਿਖਣ ਦਾ ਸ਼ੌਂਕ ਸੀਗਾ ਤੇ ਸ਼ੌਂਕ ਸ਼ੌਂਕ ਦੇ ਵਿੱਚ ਉਹ ਗੱਲ ਜੁੜ ਗਈ ਤੇ ਉਹ ਬਾਅਦ ਵਿੱਚ ਬਾਈ ਉਹਨਾਂ ਨੇ ਉਹਨੂੰ ਰਿਕਾਰਡ ਕਰਾਇਆ। ਪਰ ਕੁਛ ਗੀਤਾਂ ਦੇ ਜਿਵੇਂ ਸੁਭਾਗ ਹੁੰਦੇ ਨੇ ਕਿ ਉਹ ਸਾਡਾ ਤਿੰਨਾਂ ਦਾ ਹੀ ਪਹਿਲਾ ਪ੍ਰੋਜੈਕਟ ਸੀਗਾ। ਮੇਰਾ ਇੱਕ, ਕੰਵਰ ਬਾਈ ਦਾ ਇੱਕ ਗਾਇਕ ਦੇ ਤੌਰ ਤੇ ਔਰ ਜਿਹੜਾ ਉਹਦਾ ਮਿਊਜ਼ਿਕ ਡਾਇਰੈਕਟਰ ਸੀਗਾ ਕੇਵੀ ਸਿੰਘ, ਉਹਦਾ ਮਿਊਜ਼ਿਕ ਡਾਇਰੈਕਟਰ ਦੇ ਤੌਰ ਤੇ ਉਹ ਬਿਲਕੁਲ ਪਹਿਲਾ ਪ੍ਰੋਜੈਕਟ ਸੀਗਾ ਔਰ ਉਹ ਪਹਿਲਾ ਪ੍ਰੋਜੈਕਟ ਹੀ ਜਿਹੜਾ ਸੀ ਉਹ ਸੁਪਰ ਹਿੱਟ ਹੋ ਗਿਆ ਔਰ ਇਸ ਇੰਡਸਟਰੀ ਦੇ ਵਿੱਚ ਮੈਨੂੰ ਨਾ ਚਾਹੁੰਦੇ ਨੂੰ ਵੀ ਉਹ ਇੱਕ ਗੀਤਕਾਰ ਦੇ ਤੌਰ ਤੇ ਲਾਂਚ ਕਰ ਗਿਆ।
ਅਸਲ 'ਚ ਮੈਂ ਨਾ ਕੁਛ ਕੁ ਇਹੋ ਜਿਹੀਆਂ ਗੱਲਾਂ ਪੁੱਛਣੀਆਂ ਜਿਹੜੀਆਂ ਮੈਨੂੰ ਪਤਾ, ਪਰ ਮੈਂ ਤੁਹਾਡੇ ਬਾਰੇ ਪੁੱਛਣੀਆਂ, ਕਿਉਂਕਿ ਮੈਂ ਰੌਚਕ ਜਿਹਾ ਰੱਖਣਾ ਚਾਹੁੰਦਾ ਇਸ ਪ੍ਰੋਗਰਾਮ ਨੂੰ।
ਹਾਂਜੀ ਹਾਂਜੀ।
ਬਾਬਾ ਜੀ, ਇਹ ਗੀਤ ਦੇ ਵਿੱਚ ਕਈ ਅੰਤਰੇ ਆ, ਤੁਸੀਂ ਕਿਵੇਂ ਲਿਖੇ? ਮੈਂ ਦੱਸ ਦਿਆਂ ਕਿ ਇਹ ਟ੍ਰੇਨ 'ਚ ਸਫ਼ਰ ਬਹੁਤ ਕਰਦੇ ਨੇ, ਗੀਤਾਂ ਦੀ ਆਮਦ ਉੱਥੋਂ ਹੁੰਦੀ ਹੈ ਇਹਨਾਂ ਨੂੰ।
ਆਮਦਨ ਵੀ ਹੁੰਦੀ ਹੈ?
ਨਹੀਂ, ਆਮਦਨ ਤਾਂ ਹੁਣ ਤੱਕ ਥੋੜ੍ਹੀ ਥੋੜ੍ਹੀ ਹੋਣ ਲੱਗ ਗਈ ਹੈ।
ਜੀ।
ਤੇ ਪਰ ਮੈਂ ਵੈਸੇ ਕਦੀ ਗੀਤਕਾਰੀ ਦੇ ਇੱਦਾਂ ਪੈਸੇ ਲਏ ਨਹੀਂ।
ਹਾਂ, ਇਹਦੇ ਤਾਂ ਲਏ ਸੀਗੇ ਤੁਸੀਂ।
ਹਾਂ, ਇਹਦੇ ਮੈਂ ਅਸਲ 'ਚ ਇਹਦੇ ਪਿੱਛੇ ਕਿੱਸਾ ਦਿਲਚਸਪ ਆ, ਉਹ ਹੈ ਕਿ ਮੈਂ ਤੇ ਕੰਵਰ ਬਾਈ ਇੱਦਾਂ ਬੈਠੇ ਸੀਗੇ, ਮੇਰੇ ਜ਼ਿਹਨ 'ਚ ਇਹਦੀ ਕੰਪੋਜੀਸ਼ਨ ਚੱਲ ਰਹੀ ਸੀਗੀ ਤੇ ਗੱਲ ਕੀਤੀ। ਉੱਥੇ ਬੈਠੇ ਬੈਠੇ ਕੰਵਰ ਬਾਈ ਨੇ ਜ਼ਿਕਰ ਛੇੜਿਆ, ਕਹਿੰਦੇ ਨਾ ਯਾਰ ਕੱਲ੍ਹ ਮਾਤਾ ਕੋਲੇ, ਉਹ ਜਿਹੜੇ ਮਾਤਾ ਜੀ ਕੋਲੇ ਬਲੌਂਡ ਜਿਨ੍ਹਾਂ ਦੇ ਡੇਰੇ ਤੇ ਉਹ ਬਹਿੰਦੇ ਸੀ, ਕਹਿੰਦੇ ਯਾਰ ਉੱਥੇ ਕੱਲ੍ਹ ਇੱਕ ਬੰਦਾ ਆਇਆ ਤੇ ਉਹਨੇ ਮਾਤਾ ਜੀ ਨੂੰ ਸਵਾਲ ਪੁੱਛਿਆ ਕਿ ਜੇ ਰੱਬ ਹੈਗਾ ਤਾਂ ਉਹ ਦਿਖਦਾ ਕਿਉਂ ਨਹੀਂ ਹੈ?
ਸਹੀ।
ਤੇ ਉਹ ਮਾਤਾ ਜੀ ਨੇ ਕਿਹਾ ਕਿ ਨਹੀਂ, ਉਹ ਇਸ ਤਰ੍ਹਾਂ ਨਹੀਂ ਦਿਖ ਸਕਦਾ, ਉਹਨੂੰ ਦੇਖਣ ਵਾਸਤੇ ਤਪੱਸਿਆ ਕਰਨੀ ਪੈਂਦੀ ਹੈ, ਸਾਧਨਾ, ਇੱਦਾਂ ਦਾ ਕੁਝ ਉਹਨਾਂ ਨੇ ਜਵਾਬ ਦਿੱਤਾ। ਤੇ ਉੱਥੇ ਬੈਠੇ ਬੈਠੇ ਫਿਰ ਆਹ ਗੱਲ ਸੁਣਦਿਆਂ ਮੇਰੇ ਜ਼ਿਹਨ 'ਚ ਇਹ ਲਾਈਨ ਬਣੀ ਕਿ ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ। ਤੇ ਇੱਕ ਮੇਰਾ ਇਹ ਥੋੜ੍ਹੀ ਜਿਹੀ ਮੇਰੀ ਵੀਕਨੈਸ ਕਹਿ ਲਓ, ਲਿਮੀਟੇਸ਼ਨ ਕਹਿ ਲਓ, ਕਿ ਮੈਂ ਮਿੱਥ ਕੇ ਨਹੀਂ ਲਿਖ ਸਕਦਾ।
ਜੀ।
ਮਤਲਬ ਗੱਲ ਸੁੱਝ ਜਾਏ ਤਾਂ ਲਿਖੀ, ਕਿਉਂਕਿ ਮੈਂ ਕੋਈ ਬਹੁਤਾ ਟੈਲੈਂਟਡ ਲਿਖਾਰੀ ਨਹੀਂ ਹਾਂ। ਤੇ ਬਸ ਗੱਲ ਔੜ ਜਾਏ, ਸੁੱਝ ਜਾਏ ਤਾਂ ਬਸ ਉਹਨੂੰ ਓਨੀ ਕੁ ਨੋਟ ਕਰ ਲੈਂਦਾ। ਤਾਂ ਮੈਂ ਉਦੋਂ ਡਾਇਰੀ ਹੁੰਦੀ ਸੀ, ਡਾਇਰੀ 'ਚ ਨੋਟ ਕਰ ਲਿਆ। ਤੇ ਬਸ ਕਰਦਿਆਂ ਕਰਦਿਆਂ ਅੱਗੇ, ਕਿਉਂਕਿ ਕੁਛ ਪੋਰਸ਼ਨ ਇਹਦਾ ਇੱਦਾਂ ਦਾ, ਉਹ ਹੁਣ ਇੱਦਾਂ ਖੁੱਲ੍ਹੇ ਮੰਚ 'ਤੇ ਨਹੀਂ ਦੱਸਿਆ ਜਾ ਸਕਦਾ, ਕੁੱਟ ਪੈਣ ਦਾ ਖਤਰਾ ਹੈ। ਤਾਂ ਮੈਂ ਥੋੜ੍ਹਾ ਜਿਹਾ ਕੁੱਟ ਤੋਂ ਡਰਦਾ।
ਸਹੀ ਹੈ, ਚੰਗਾ ਚੰਗਾ
ਹੈ ਨਾ, ਇਸ ਕਰਕੇ ਮੈਂ ਉਹ ਖੁੱਲ੍ਹ ਕੇ ਨਹੀਂ, ਪਰ ਅਲਟੀਮੇਟਲੀ ਉਹ ਸਫ਼ਰ ਕਰਦਿਆਂ ਕੁਝ ਸਮਾਂ ਪਾ ਕੇ, ਹੈ ਨਾ, 7-8 ਮਹੀਨਿਆਂ ਦੇ ਪ੍ਰੋਸੈਸ ਦੇ ਵਿੱਚ ਜਿਵੇਂ ਜਿਵੇਂ ਗੱਲ ਜੁੜਦੀ ਗਈ, ਮੈਂ ਉਹਨੂੰ ਜੋੜਦਾ ਗਿਆ। ਫਿਰ ਅਖੀਰ ਜਦੋਂ ਉਹ ਕੰਪਲੀਟ ਹੋ ਗਿਆ, ਕੰਵਰ ਬਾਈ ਕਹਿੰਦੇ ਵੀ ਹੁਣ ਇਹਨੂੰ ਆਪਾਂ ਗਾਉਣਾ ਹੈ। ਮੇਰੀ ਥੋੜ੍ਹੀ ਜਿਹੀ ਇਹ ਆਦਤ ਸੀ ਕਿ ਬਾਈ ਉਹਨਾਂ ਨੂੰ ਥੋੜ੍ਹਾ ਤੰਗ ਕਰਨਾ ਹੁੰਦਾ ਸੀ, ਪਰੇਸ਼ਾਨ। ਮੈਂ ਕਿਹਾ ਐਂ ਨਹੀਂ ਗਾਉਣਾ ਇਹ ਤਾਂ। ਫਿਰ ਐਂ ਵੀ ਇੱਕ ਮੇਰੀ ਇਹ ਹੁੰਦੀ ਸੀ ਕਿ ਬਾਈ ਨੂੰ ਜਿਹੜੇ ਵੀ ਗਾਣੇ ਮੈਂ ਦਿੰਦਾ ਸੀਗਾ, ਮੈਂ ਨਾਲ ਇਹ ਸ਼ਰਤ ਰੱਖੀ ਹੁੰਦੀ ਸੀ ਕਿ 7 ਰੁਪਈਏ ਲਊਂਗਾ ਹਰ ਗਾਣੇ ਦੇ, ਪਰ ਉਹ ਇਹ ਆ ਵੀ ਉਹ 7 ਰੁਪਈਏ ਖੁੱਲ੍ਹੇ ਚਾਹੀਦੇ ਆ। ਤੇ ਉਹ ਸੱਤ ਭਾਣ ਕਿਹਦੇ ਕੋਲੇ ਹੁੰਦੀ ਹੈ? ਉਹ ਫਿਰ ਬਾਈ ਉਹਨਾਂ ਨੇ ਜਦੋਂ ਗਾਣਾ ਲੈਣਾ ਹੁੰਦਾ ਸੀ, ਉਹ ਫਿਰ ਕਦੀ ਚਪੜਾਸੀ ਤੋਂ, ਬਾਈ 2 ਰੁਪਈਆ ਦੇ ਦੇ ਯਾਰ, ਜਿੰਨੇ ਹੈਗੇ ਭਾਣ ਇਕੱਠੇ ਕਰਕੇ ਲਾਉਂਦੇ ਹੁੰਦੇ ਸੀ। ਤੇ ਬਸ ਉਦੋਂ ਇੱਦਾਂ ਉਹ ਗੀਤ ਫਿਰ ਰਿਕਾਰਡ ਹੋਇਆ ਔਰ ਇਹ ਨਹੀਂ ਸੀ ਪਤਾ ਕਿ ਇਸ ਗੀਤ ਨੇ ਮਤਲਬ ਅੱਗੇ ਜਾ ਕੇ ਇਸ ਤਰ੍ਹਾਂ ਹਿੱਟ ਹੋ ਜਾਣਾ।
ਜੀ। ਤੇ ਹੁਣ ਕੋਈ ਨਾ ਕੋਈ ਗੀਤ ਤੁਸੀਂ ਸੁਣਾ ਦਿਓ, ਉਦੋਂ ਬਾਅਦ ਫਿਰ ਆਪਾਂ ਗੱਡੀ ਗੇਅਰ
ਹਾਂ, ਇਸੇ ਤੋਂ ਸ਼ੁਰੂ ਕਰਦੇ ਹਾਂ। ਕੋਸ਼ਿਸ਼ ਤਾਂ ਕੀਤੀ ਏ, ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦੱਸਦਾ ਉਹ ਕੋਈ ਹੋਰ ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ। ਪੱਥਰ ਦੀ ਇਮਾਰਤ ਹੈ ਓ, ਪੱਥਰ ਦੀ ਇਮਾਰਤ ਹੈ ਜਿੱਥੇ ਜਾ ਕੇ ਬਹਿਨੇ ਆਂ, ਤੇਰਾ ਪਤਾ ਨਹੀਂ ਮਿਲਦਾ ਵੇ ਉਂਝ ਨਾਮ ਤਾਂ ਲੈਨੇ ਆਂ। ਚੁੱਭੀਆਂ ਵੀ ਲਾਈਆਂ ਨੇ, ਚੁੱਭੀਆਂ ਵੀ ਲਾਈਆਂ ਨੇ, ਆ ਮਨ ਫੇਰ ਵੀ ਗੰਦਾ ਏ, ਤੇਰੇ ਨਾਮ ਦੀ ਮਹਿਮਾ ਵੀ ਰੁਜ਼ਗਾਰ ਦਾ ਧੰਦਾ ਏ, ਬੜਾ ਖੌਰੂ ਪਾਇਆ ਏ। ਉਹ ਕੁੱਟ ਤਬਲੇ ਹੱਥਾਂ ਨੇ ਜਿਨ੍ਹਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਅੱਖਾਂ ਨੇ, ਹੋਰ ਅੱਖਾਂ ਨੇ।
ਬਾਈ ਬਰਾੜ ਵਰਗੀਆਂ ਅੱਖਾਂ ਹੋਣਗੀਆਂ ਹੁਣ।
ਕਹਿੰਦਾ ਕਿਉਂ ਹੱਟੀਆਂ ਉੱਤੇ ਫੋਲ ਰਹੀ ਜੋ ਮਹਿੰਗਾ ਸੌਦਾ ਦਿਲ ਦਾ ਹੈ, ਜਿਨ੍ਹਾਂ ਦੇ ਝੋਲੇ ਖਾਲੀ ਨੇ ਇਹ ਉਹਨਾਂ ਤੋਂ ਹੀ ਮਿਲਦਾ ਹੈ। ਬੁੱਕਾਂ ਵਿੱਚ ਛੱਲਾਂ ਨਹੀਂ ਭਰਦੇ, ਜਿਨ੍ਹਾਂ ਨੂੰ ਭੇਤ ਸਮੁੰਦਰ ਹੈ, ਬੁੱਕਾਂ ਵਿੱਚ ਛੱਲਾਂ ਨਹੀਂ ਭਰਦੇ, ਬਸ ਚੁੱਪ ਨੂੰ ਪੜ੍ਹਨਾ ਪੈਂਦਾ ਹੈ, ਉਹ ਖੁੱਲੀਆਂ ਗੱਲਾਂ ਨਹੀਂ ਕਰਦੇ।
ਬੱਲੇ। ਸੋ ਜਦੋਂ ਚੁੱਪ ਬੋਲਦੀ ਆ ਫਿਰ ਕੀ ਹੁੰਦਾ?
ਫਿਰ ਬਸ ਚੁੱਪ ਨੂੰ ਸੁਣੀ ਚਲੋ, ਹੋਰ ਕੀ ਹੈ।
ਚੁੱਪ ਕਰਕੇ। ਤੇ ਤੁਸੀਂ ਜਿਹੜਾ ਬਾਬਾ ਬੇਲੀ ਬਣੇ, ਹਰਪ੍ਰੀਤ ਸੰਧੂ ਸੰਧੂਆਂ ਦਾ ਮੁੰਡਾ ਤੇ ਪਿਛੋਕੜ ਰਾਜਨੀਤੀ ਨਾਲ ਜੁੜਿਆ ਹੋਇਆ, ਮਾਲਵੇ 'ਚ ਕਿਵੇਂ ਆ ਗਏ?
ਹੂੰ ਹੂੰ
ਇਹਦੀ ਇੱਥੋਂ ਦੀ ਪੀਆਰ ਸੌਖੀ ਮਿਲ ਗਈ?
ਨਹੀਂ, ਅਸਲ 'ਚ ਕੀ ਹੈ ਕਿ ਬਾਬਾ ਬੇਲੀ ਮੈਂ ਬਣਿਆ ਨਹੀਂ, ਇਤਫਾਕ ਹਾਲਾਤ ਹੀ ਇਦਾਂ ਦੇ ਬਣ ਗਏ ਕਿ ਮੇਰਾ ਪੈਨ ਨੇਮ ਇਹੀ ਚੱਲ ਪਿਆ। ਅਸਲ ਦੇ ਵਿੱਚ 2010 ਦੇ ਵਿੱਚ ਨਾ ਫੇਸਬੁੱਕ ਅਜੇ ਨਵੀਂ ਨਵੀਂ ਮਤਲਬ ਪੰਜਾਬ ਦੇ ਵਿੱਚ ਪਪੂਲਰ ਹੋ ਰਹੀ ਸੀ, ਤੇ ਮੇਰੀ ਇੱਛਾ ਸੀ ਕਿ ਮੈਂ ਆਪਣੇ ਆਪ ਨੂੰ ਪਿੱਛੇ ਰੱਖ ਕੇ ਸਿਰਫ ਆਪਦੀ ਲਿਖਤ ਨੂੰ ਅੱਗੇ ਰੱਖਣਾ ਚਾਹੁੰਦਾ ਸੀ। ਤਾਂ ਉਦੋਂ ਫਿਰ ਮੈਂ ਫੇਸਬੁੱਕ ਤੇ ਇੱਕ ਫੇਕ ਆਈਡੀ ਬਣਾਈ ਸੀ ਇਸ ਨਾਮ ਤੇ। ਮੇਰੀ ਇੱਕ ਇਹ ਲਾਈਨਾਂ ਚੋਂ ਨਾਮ ਨਿਕਲਿਆ ਸੀ ਕਿ ਨਾ ਮੈਂ ਚਾਹੁੰਦਾ ਲੱਭਣਾ ਉਹਨੂੰ, ਨਾ ਉਹ ਚਾਹਵੇ ਲੁਕਣਾ, ਨਾ ਉਹ ਮੰਗਦਾ ਸਜਦੇ ਮੇਰੇ, ਨਾ ਮੈਂ ਚਾਹੁੰਦਾ ਝੁਕਣਾ, ਨਾ ਮੈਂ ਉਹਦੀ ਰਹਿਮਤ ਮੰਗਦਾ, ਨਾ ਉਹ ਮੇਰੀ ਧੇਲੀ, ਬਾਬਾ ਮੇਰਾ ਯਾਰ ਲੰਗੋਟੀ, ਮੈਂ ਬਾਬੇ ਦਾ ਬੇਲੀ। ਤਾਂ ਉਹਦੇ ਵਿੱਚੋਂ ਫਿਰ ਇਹ ਨਾਮ ਨਿਕਲਿਆ।
ਜੀ
ਮੈਂ ਫੇਸਬੁੱਕ ਤੇ ਇੱਕ ਫੇਕ ਪ੍ਰੋਫਾਈਲ ਬਣਾਈ ਸੀ ਬਾਬਾ ਬੇਲੀ ਦੇ ਨਾਮ ਤੇ, ਜਿੱਥੇ ਮੈਂ ਆਪਦੀ ਕੋਈ ਫੋਟੋ ਵਗੈਰਾ ਨਹੀਂ ਸੀ ਲਾਈ, ਤੇ ਉਹਦੇ ਤੇ ਮੈਂ ਲਿਖਤਾਂ ਪਾਉਣ ਲੱਗ ਗਿਆ। ਪਰ ਹੌਲੀ ਹੌਲੀ ਸਮੇਂ ਦਾ ਗੇੜ ਐਸਾ ਚੱਲਿਆ ਕਿ ਉਹ ਜਿਹੜੀ ਪ੍ਰੋਫਾਈਲ ਸੀਗੀ ਉਹ ਪਾਪੂਲਰ ਹੋ ਗਈ, ਤੇ ਉਹ ਫਿਰ ਉਹਦੇ ਨਾਲ ਇਹ ਉਹਨਾਂ ਦਿਨਾਂ 'ਚ ਹੀ ਇਹ ਗੀਤ ਆ ਗਿਆ।
ਜੀ
ਉਸ ਤੋਂ 2 ਸਾਲ ਬਾਅਦ ਹੀ ਇਹ ਗੀਤ ਆਇਆ। ਉਹ ਗੀਤ ਦੇ ਨਾਲ ਫਿਰ ਇਹ ਜਿਹੜਾ ਨਾਮ ਸੀਗਾ ਇਹ ਪੱਕੇ ਤੌਰ ਤੇ ਮੇਰੇ ਨਾਲ ਜੁੜ ਗਿਆ।
ਜੀ। ਤੇ ਹੁਣ ਪੱਕੇ ਪੈਰੀਂ ਗਾਇਕੀ ਨਾਲ ਜੁੜ ਗਏ ਹੋ ਜਾਂ ਫਿਰ ਅਧਿਆਪਨ ਵਾਲਾ ਕਿੱਤਾ ਹੀ ਤੁਹਾਨੂੰ ਵਧੀਆ ਲੱਗਦਾ?
ਨਹੀਂ, ਮੈਂ ਨਾਲ ਹੁਣ ਚਲੋ ਉਸ ਤੋਂ ਬਾਅਦ ਅੱਗੇ ਜਿਵੇਂ ਜਿਵੇਂ ਸਮਾਂ ਚੱਲਦਾ ਗਿਆ, ਬਾਈ ਹਰਜੀਤ ਬਰਾੜ ਜੀ ਬੈਠੇ ਆ, ਇਹਨਾਂ ਨੇ ਬਹੁਤ ਕੋਆਪਰੇਟ ਕੀਤਾ। ਇਹਨਾਂ ਨੇ ਫਿਰ ਉਦੋਂ ਇੱਕ ਵਾਰ ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਯਾਰ ਕਿਸੇ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੋਈ ਦੱਸੀਂ।
ਜੀ।
ਤੇ ਮੈਂ ਅਜੇ ਗਾਇਕੀ ਵਾਲੇ ਪਾਸੇ ਆਉਣਾ ਨਹੀਂ ਸੀ ਚਾਹੁੰਦਾ, ਇਹ ਧੱਕੇ ਨਾਲ ਹੀ ਲੈ ਕੇ ਆਏ ਇਹਨਾਂ ਨੇ ਉਦੋਂ।
ਬਰਾੜ ਨੇ ਮੈਨੂੰ ਫੋਨ ਨਹੀਂ ਕੀਤਾ ਹਜੇ ਤੱਕ ਹੈਲਪ ਵਾਲਾ। ਚਲੋ ਜੀ।
ਨਹੀਂ, ਮੈਨੂੰ ਇਹਨਾਂ ਨੇ ਉਦੋਂ ਮੈਨੂੰ ਯਾਦ ਆ ਕਿ ਅਸੀਂ ਇੱਕ ਗੀਤ ਰਿਕਾਰਡ ਕਰਾਉਣਾ ਸੀਗਾ, ਅਸੀਂ ਕੋਈ ਪ੍ਰੋਜੈਕਟ ਕਰਨਾ ਚਾਹੁੰਦੇ ਸੀ, ਮੈਂ ਤੇ ਅਹਨ ਮੇਰਾ ਦੋਸਤ ਆ ਬਰਨਾਲੇ ਤੋਂ। ਅਸੀਂ ਉਦੋਂ ਫੇਸਬੁੱਕ ਤੇ ਅਸੀਂ ਜ਼ਰੂਰ ਸ਼ੌਂਕ ਤੇ ਕਬੂਤਰ ਉਡਾਉਂਦੇ ਰਹਿੰਦੇ ਸੀ ਉਦੋਂ। ਤੋਂ ਇੱਕ ਗੀਤ ਲਈ ਸਾਨੂੰ ਉਹਦੀ ਆਡੀਓ ਰਿਕਾਰਡ ਕਰਨ ਲਈ ਪੈਸੇ ਦੀ ਜ਼ਰੂਰਤ ਪਈ। ਉਦੋਂ ਫਿਰ ਇਹਨਾਂ ਨੇ ਮੈਨੂੰ ਬਿਨਾਂ ਕਿਸੇ ਲਿਖਤ ਤੋਂ ਮੈਨੂੰ ਪੈਸੇ ਭੇਜੇ ਔਰ ਅਸੀਂ ਉਸ ਗੀਤ ਨੂੰ ਰਿਕਾਰਡ ਕਰਾਇਆ। ਔਰ ਉਸ ਗੀਤ ਦੇ ਭਾਗ ਐਸੇ ਮਤਲਬ ਨਿਕਲੇ ਕਿ ਉਹ ਗੀਤ 2016 ਦੇ ਵਿੱਚ ਆਇਆ, ਉਹਦੀ ਸਿਰਫ ਆਡੀਓ ਕੱਢੀ ਸੀ, ਵੀਡੀਓ ਲੋਕਾਂ ਨੇ ਆਪਣੇ ਵਿਆਹ ਦੀ ਜਿਹੜੀ ਪ੍ਰੀ ਵੈਡਿੰਗ ਜਾਂ ਪੋਸਟ ਵੈਡਿੰਗ ਸ਼ੂਟ ਹੁੰਦਾ ਉਹਦੇ ਤੇ, ਹਾਂ ਉਹ, ਔਰ ਉਹ ਅੱਜ ਤੱਕ ਵੀ ਉਹ ਗੀਤ ਜਿਹੜਾ ਸਾਡਾ ਉਹ ਸਦਾਬਹਾਰ ਗੀਤਾਂ 'ਚੋਂ ਚੱਲਦਾ ਤੁਰਿਆ ਆ ਰਿਹਾ।
ਮੇਰੇ ਬਾਬਲ ਨੇ ਪੱਲਾ ਤੇਰੇ ਨਾਲ।
ਹੁਣ ਵੀ ਜਿਵੇਂ ਪੰਜਾਬ 'ਚ ਵੈਡਿੰਗ ਸੀਜ਼ਨ ਆ ਤੇ ਉਹ ਰੀਲਾਂ ਤੇ ਸ਼ਾਰਟਸ ਦੇ ਉੱਤੇ ਉਹ ਜਿਹੜਾ ਗੀਤ ਹੈ ਉਹ ਆਪਣੇ ਆਪ ਹੀ ਟ੍ਰੈਂਡਿੰਗ ਦੇ ਵਿੱਚ ਆ ਜਾਂਦਾ।
ਹੋਣ ਦਿਓ ਫਿਰ, ਟ੍ਰੈਂਡਿੰਗ ਤਾਂ ਚੱਲਦੀ ਰਹਿੰਦੀ ਹੈ ਨਾ ਜੀ।
ਸਾਡੇ ਬਾਬਲ ਨੇ ਪੱਲਾ ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ, ਹੱਥੀਂ ਆਪ ਰਚਾਏ ਸਾਰੇ ਕਾਜ ਵੇ, ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ, ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ। ਸੁਣ ਰਾਜਕੁਮਾਰੀ ਰਾਜੇ ਬਾਪ ਦੀਏ, ਨੀ ਕਿਸੇ ਦੇਸ ਦੀਏ, ਤੇਰਾ ਪੱਲਾ ਮੇਰੇ ਸਿਰ ਤਾਜ ਨੀ, ਲਾਵਾਂ ਲਈਆਂ ਦੀ ਰੱਖੂੰਗਾ ਮੈਂ ਲਾਜ ਨੀ, ਮੇਰੇ ਘਰ ਚੱਲੂਗਾ ਤੇਰਾ ਰਾਜ ਨੀ।
ਭਲੇ। ਤੇ ਬਾਬਾ, ਜਦੋਂ ਤੁਸੀਂ ਇਹ ਗੀਤ ਲਿਖਦੇ ਹੋ, ਕੀ ਕੁਝ ਚਿਤਵ ਕੇ ਲਿਖਦੇ ਹੋ, ਕਦੋਂ ਕਿਹੋ ਜਿਹਾ ਮਾਹੌਲ ਚਾਹੀਦਾ ਹੁੰਦਾ? ਮੈਨੂੰ ਪਤਾ ਘਰੇ ਤਾਂ ਤੁਹਾਡੇ ਬੈੱਡ ਤੇ ਕਿਤਾਬਾਂ ਹੀ ਖਿਲਰੀਆਂ ਪਈਆਂ ਹੁੰਦੀਆਂ।
ਜੀ ਜੀ, ਨਹੀਂ ਕੋਈ ਇੱਦਾਂ ਦਾ ਨਹੀਂ ਹੈਗਾ। ਮੈਂ ਬਹੁਤ ਸਾਰੇ ਜਿਹੜੇ ਅੱਛੇ ਰਾਈਟਰਸ ਆ ਉਹਨਾਂ ਦੀਆਂ ਮੈਂ ਇੰਟਰਵਿਊ ਸੁਣਦਾ ਰਹਿੰਦਾ, ਉਹ ਜਿਵੇਂ ਕੋਈ ਪਰਟੀਕੂਲਰ ਮਾਹੌਲ ਦੀ ਗੱਲ ਕਰਦੇ ਆ ਤਾਂ ਮੈਨੂੰ ਨਹੀਂ ਲੱਗਦਾ, ਬਸ ਆਪਣੇ ਆਪ ਹੀ ਗੱਲ ਜਦੋਂ ਸੁੱਝ ਜਾਂਦੀ ਹੈ, ਕਿਉਂਕਿ ਮਿੱਥ ਕੇ ਮੈਂ ਲਿਖ ਹੀ ਨਹੀਂ ਸਕਦਾ। ਹੁਣ ਤੁਸੀਂ ਮੈਨੂੰ ਇੱਥੇ ਵਿਸ਼ਾ ਦੇ ਦਿਓ ਕਿ ਇਸ ਵਿਸ਼ੇ 'ਤੇ ਗੀਤ ਲਿਖ ਦੇ, ਤਾਂ ਮੈਂ ਨਹੀਂ ਲਿਖ ਸਕਦਾ। ਇਹੀ ਕਾਰਨ ਆ ਮੈਂ ਫਿਲਮ ਇੰਡਸਟਰੀ ਦੇ ਵਿੱਚ ਨਹੀਂ ਚੱਲ ਸਕਿਆ, ਕਿਉਂਕਿ ਉੱਥੇ ਜਦੋਂ ਸਾਡੇ ਕੋਲ ਪ੍ਰੋਜੈਕਟ ਆਉਂਦੇ ਆ ਫਿਰ ਉਹਦੇ ਨਾਲ ਇੱਕ ਡੈਡਲਾਈਨ ਹੁੰਦੀ ਆ ਵੀ ਆਹ ਸੀਨ ਆ, ਇਹਦੇ 'ਤੇ ਹੁਣੇ ਹੀ ਲਿਖ ਕੇ ਭੇਜੋ ਜਾਂ ਇੰਨੀ ਦੇਰ ਤੱਕ ਲਿਖ ਕੇ ਭੇਜੋ। ਉਹ ਮੇਰੀ ਥੋੜ੍ਹੀ ਜਿਹੀ ਵੀਕਨੈਸ ਹੈ। ਮੈਨੂੰ ਕੁਦਰਤੀ ਸੁਭਾਵਿਕ ਤੌਰ 'ਤੇ ਜਦੋਂ ਕੋਈ ਤਰਜ਼ ਜ਼ਿਹਨ ਦੇ ਵਿੱਚ ਬੈਠ ਜਾਂਦੀ ਹੈ ਫਿਰ ਉਹਦੇ ਨਾਲ ਜੁੜੀਆਂ ਗੱਲਾਂ ਆਪਣੇ ਆਪ ਹੀ ਜੁੜਨ ਲੱਗ ਜਾਂਦੀਆਂ।
ਜੀ। ਸੂਟ ਸਮਾਉਣਾ, ਸੂਟ ਸਮਾਉਣਾ, ਘਰ ਬਈ ਪੁੱਛਦੀ ਦਰਜੀ ਦਾ, ਕਹਿੰਦਾ ਕੱਪੜਾ ਸਾਡਾ ਕੀ ਹੈ, ਐਂ ਜੇ ਕੁਛ ਉਹ ਗੱਲ ਕਿਵੇਂ ਆਈ ਸੀ?
ਹਾਂ, ਖਰਚਾ ਸਾਡਾ। ਉਹ ਜਦੋਂ ਮੈਂ ਲਾਹੌਰ ਗਿਆ ਸੀਗਾ, ਲਾਹੌਰ ਮੇਰਾ ਉੱਥੇ ਸ਼ੋਅ ਸੀਗਾ ਕਿਸੇ ਦੇ ਵਿਆਹ 'ਤੇ, ਅਤੇ ਉੱਥੇ ਮਤਲਬ ਮੇਰੇ ਤੋਂ ਪਹਿਲਾਂ ਉੱਥੋਂ ਦੇ ਲਾਹੌਰ ਦੇ ਜਿਹੜੇ ਫੋਕ ਆਰਟਿਸਟ ਸੀਗੇ, ਉਹ ਗਾ ਰਹੇ ਸੀਗੇ ਤੇ ਉਹ ਮੈਨੂੰ ਬੜਾ ਅੱਛਾ ਉਹਨਾਂ ਦਾ ਉਹ ਤਰਜ਼ ਬੜੀ ਪਿਆਰੀ ਲੱਗੀ। ਤੇ ਫਿਰ ਮੈਂ ਉਹਨਾਂ ਤੋਂ ਬੈਠ ਕੇ ਉਹ, ਪਰ ਕਿਉਂਕਿ ਉਹਨਾਂ ਦੀ ਬੋਲੀ ਥੋੜ੍ਹਾ ਜਿਹਾ ਫਰਕ ਸੀਗਾ, ਉਹ ਸਮਝ ਨਹੀਂ ਸੀ ਆਉਂਦੀ। ਫਿਰ ਮੈਂ ਉਹਨੂੰ ਉਹ ਗੀਤ ਨੂੰ ਪੰਜਾਬੀ ਦੀ ਢਾਲ ਦੇ ਕੇ ਤੇ ਉਹ ਫਿਰ ਅਸੀਂ ਪਿਛਲੇ ਸਾਲ ਉਹ ਪ੍ਰੋਜੈਕਟ ਕੀਤਾ ਤੇ ਉਹਦੇ ਚੋਂ ਆਹ ਰੀਲ ਕਾਫੀ ਵਾਇਰਲ ਹੋਈ ਸੀ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ, ਰੀਲ ਬਣਾਉਣ ਵਾਲਾ ਬੰਦਾ ਸਾਹਮਣੇ ਖੜਾ, ਫੇਰ ਵੀ ਬਣਾ ਦਈਏ ਜੀ।
ਹਾਂਜੀ।
ਸੁਣਾ ਦਿਓ ਮਾੜਾ ਜਿਹਾ।
ਅੱਛਾ, ਉਹ ਸੀਗਾ, ਸੂਟ ਸਵਾਉਣਾ ਘਰ ਪਈ ਲੱਭਦੀ ਦਰਜ਼ੀ ਦਾ, ਖਰਚਾ ਸਾਡਾ, ਖਰਚਾ ਸਾਡਾ, ਕੰਮ ਸੱਜਣਾ ਦੀ ਮਰਜ਼ੀ ਦਾ। ਇਹ ਸੀ, ਇੱਦਾਂ ਦਾ ਸੀ।
ਜੀ, ਤੇ ਤੁਸੀਂ ਗੀਤ ਲਿਖਦੇ ਹੋ ਹਨਾ, ਬਹੁਤ ਸਾਰੀਆਂ ਕਿਤਾਬਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਤੁਹਾਡੇ ਕੋਲ ਵੀ ਬੜੀਆਂ ਕਿਤਾਬਾਂ ਨੇ। ਆਪਾਂ ਬਹੁਤੇ ਵਾਰੀ ਕਿਤਾਬਾਂ ਦੀ ਗੱਲ ਕਰੀ ਜਾਂਦੇ ਹਾਂ, ਚੰਗੀਆਂ।